ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਗ੍ਰਾਮਰ ਦੀ ਕਲਾਸ। ਗ੍ਰਾਮਰ ਦੀ ਕਲਾਸ ਦੇ ਵਿੱਚ ਅਸੀਂ ਸਟਾਰਟ ਕੀਤੀਆਂ ਸੀ ਸਾਡੀਆਂ ਸ਼ਬਦ ਸ਼੍ਰੇਣੀਆਂ। ਤਾਂ ਟੋਟਲ ਸਾਡੇ ਕੋਲੇ ਪੰਜਾਬੀ ਦੇ ਵਿੱਚ ਕਿੰਨੀਆਂ ਸ਼ਬਦ ਸ਼੍ਰੇਣੀਆਂ ਮਿਲਦੀਆਂ ਨੇ? ਟੋਟਲ ਸਾਨੂੰ ਮਿਲਦੀਆਂ ਨੇ ਅੱਠ ਸ਼ਬਦ ਸ਼੍ਰੇਣੀਆਂ, ਜਿਨ੍ਹਾਂ ਦੇ ਵਿੱਚੋਂ ਅਸੀਂ ਨਾਮ ਕਰ ਚੁੱਕੇ ਹਾਂ। ਨਾਮ ਸਾਡਾ ਹੁੰਦਾ ਪੰਜ ਪ੍ਰਕਾਰ ਦਾ, ਤੇ ਉਹ ਤੋਂ ਬਾਅਦ ਅਸੀਂ ਕੀਤਾ ਸੀ ਪੜਨਾਮ। ਪੜਨਾਮ ਦੀਆਂ ਜਿਹੜੀਆਂ ਸਾਡੇ ਕੋਲ ਕਿਸਮਾਂ ਹੈਗੀਆਂ ਨੇ, ਉਹ ਹੈਗੀਆਂ ਪੁੱਤ ਛੇ। ਛੇ ਤੋਂ ਇਹ ਤੋਂ ਬਾਅਦ ਅਸੀਂ ਕੀਤੀ ਸੀ ਕਿਰਿਆ, ਤੇ ਅੱਜ ਸਾਡੀ ਹੈਗਾ ਕਿਰਿਆ ਵਿਸ਼ੇਸ਼ਣ, ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦ। ਤਾਂ ਇਹ ਸਾਡੀ ਹੈਗੀ ਚੌਥੀ ਸ਼ਬਦ ਸ਼੍ਰੇਣੀ। ਤਾਂ ਨਾਮ ਸਾਡਾ ਪੰਜ ਪ੍ਰਕਾਰ ਦਾ, ਪੜਨਾਮ ਸਾਡਾ ਛੇ ਪ੍ਰਕਾਰ ਦਾ, ਕਿਰਿਆ ਸਾਡੀ ਹੁੰਦੀ ਹੈ ਦੋ ਪ੍ਰਕਾਰ ਦੀ, ਤੇ ਕਿਰਿਆ ਵਿਸ਼ੇਸ਼ਣ ਸਾਡਾ ਹੈਗਾ ਅੱਠ ਅੱਠ ਪ੍ਰਕਾਰ ਦਾ। ਓਕੇ, ਵੀਡੀਓ ਰੋਕੋ, ਇੱਕ ਵਾਰ ਇਹ ਸਾਰੀ ਥਿਊਰੀ ਪੜੋ। ਜਿਹੜੇ ਸ਼ਬਦ ਕਿਰਿਆ ਦੇ ਅਰਥਾਂ ਨੂੰ ਵਿਸ਼ੇਸ਼ਤਾ ਦੇਣ, ਕਿਰਿਆ ਦੇ ਕਿਰਿਆ ਦੇ ਅਰਥਾਂ ਨੂੰ, ਕਿਰਿਆ ਤੇਜ਼ ਹੋ ਰਹੀ ਆ, ਕਿਰਿਆ ਹੌਲੀ ਹੋ ਰਹੀ ਆ, ਕਿਰਿਆ ਕਿਹੜੀ ਜਗ੍ਹਾ ਤੇ ਹੋ ਰਹੀ ਆ, ਕਿਰਿਆ ਕਿਹੜੇ ਸਮੇਂ ਹੋ ਰਹੀ ਆ, ਉਹਨਾਂ ਸਾਰੇ ਜਿਹੜੇ ਸ਼ਬਦ ਆ ਉਹਨਾਂ ਨੂੰ ਇੱਕ ਅਰਥ ਦੇ ਦੇਣ ਨਵਾਂ, ਉਹਨਾਂ ਨੂੰ ਅਸੀਂ ਕਹਾਂਗੇ ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਵਧੇਰੇ ਕਿਰਿਆ ਤੋਂ ਪਹਿਲਾਂ ਆਉਂਦੇ ਨੇ, ਜ਼ਿਆਦਾਤਰ ਕਿਰਿਆ ਤੋਂ ਪਹਿਲਾਂ ਆਉਂਦੇ ਨੇ ਜਿਹੜੇ ਸਾਡੇ ਕਿਰਿਆ ਵਿਸ਼ੇਸ਼ਣ ਆ। ਓਕੇ, ਜਿਵੇਂ ਤੇਜ਼, ਕੋਈ ਕਿਰਿਆ ਕਿੱਦਾਂ ਹੋ ਰਹੀ ਆ, ਤੇਜ਼ ਹੋ ਰਹੀ ਆ, ਕਿਸ ਸਮੇਂ ਹੋ ਰਹੀ ਆ, ਹੁਣ ਹੋ ਰਹੀ ਆ ਜਾਂ ਕੱਲ ਹੋ ਰਹੀ ਆ। ਤਾਂ ਕਿਰਿਆ ਜਿਵੇਂ ਸੁਰੀਲਾ, ਇਸ ਤਰ੍ਹਾਂ ਹੌਲੀ, ਇਹ ਸਾਰੇ ਕੀ ਆ? ਕਿਰਿਆ ਵਿਸ਼ੇਸ਼ਣ। ਜਿਵੇਂ ਆਪਾਂ ਦੇਖਿਆ ਸੀ ਨਾ ਕਿ ਕਰਤਾ, ਕਰਮ ਤੇ ਕਿਰਿਆ ਸਾਡੀ ਵਾਕ ਦੀ ਬਣਤਰ ਆ। ਤਾਂ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਜਿਹੜੇ ਕਿਰਿਆ ਤੋਂ ਪਹਿਲਾਂ ਆ ਜਾਂਦੇ ਨੇ ਸ਼ਬਦ, ਉਹਨਾਂ ਨੂੰ ਅਸੀਂ ਕਹਿੰਦੇ ਆ ਵਿਸ਼ੇਸ਼ਣ। ਕਿਰਿਆ ਦੀ ਵਿਸ਼ੇਸ਼ਤਾ ਦੱਸਦੀ ਕਿਰਿਆ ਵਿਸ਼ੇਸ਼ਣ। ਜਿਵੇਂ ਘੋੜਾ ਤੇਜ਼ ਦੌੜਦਾ ਹੈ, ਦੌੜਦਾ ਹੈ, ਇਹ ਸਾਰੀ ਕੀ ਹੈ? ਕਿਰਿਆ। ਦੌੜਦਾ ਹੈ ਕਿਰਿਆ ਕਿੱਦਾਂ ਹੋਈ? ਤੇਜ਼ ਹੋਈ। ਤਾਂ ਇਹ ਕੀ ਹੈ ਪੁੱਤ? ਕਿਰਿਆ ਵਿਸ਼ੇਸ਼ਣ, ਤੇਜ਼। ਜਿੱਦਾਂ ਹੀ ਕਿਰਿਆ ਤੇ ਇਹ ਦੋ ਜਾਂ ਦੋ ਤੋਂ ਵੱਧ ਸ਼ਬਦ ਜਦੋਂ ਆ ਜਾਂਦੇ ਨੇ, ਉਹਨਾਂ ਨੂੰ ਆਪਾਂ ਕਵਾਂਗੇ ਪੁੱਤ ਵਾਕਾਂਸ਼ ਕਵਾਂਗੇ। ਦੋ ਜਾਂ ਦੋ ਤੋਂ ਵੱਧ ਜਦੋਂ ਸ਼ਬਦ ਆ ਜਾਂਦੇ ਨੇ ਤਾਂ ਉਹਨਾਂ ਨੂੰ ਵਾਕਾਂਸ਼ ਕਹਿੰਦੇ ਆ। ਜਿਵੇਂ ਸਭ ਤੋਂ ਛੋਟੀ, ਇੱਕ ਬੱਚੇ ਦਾ ਡਾਊਟ ਸੀਗਾ ਨਾ, ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਜਿਹਦਾ ਕੋਈ ਮੀਨਿੰਗ ਨਹੀਂ ਹੁੰਦਾ, ਉਹ ਹੁੰਦੀ ਹੈ ਪੁੱਤ ਧੁਨੀ। ਧੁਨੀਆਂ ਤੋਂ ਬਾਅਦ ਸਾਡੇ ਕੋਲੇ ਆਉਂਦੇ ਨੇ ਭਾਵੰਸ਼। ਭਾਵੰਸ਼ ਤੋਂ ਬਾਅਦ ਸਾਡੇ ਕੋਲੇ ਆਉਂਦਾ ਸ਼ਬਦ। ਸ਼ਬਦ ਤੋਂ ਬਾਅਦ ਸਾਡੇ ਕੋਲੇ ਆਉਂਦਾ ਵਾਕਾਂਸ਼। ਵਾਕਾਂਸ਼ਾਂ ਤੋਂ ਬਾਅਦ ਸਾਡੇ ਕੋਲੇ ਆਉਂਦੇ ਨੇ ਉਪਵਾਕ।
ਉਪਵਾਕ ਤੋਂ ਬਾਅਦ ਸਾਡੇ ਕੋਲੇ ਆਉਂਦੇ ਨੇ ਵਾਕ। ਸ਼ਬਦ ਸ਼੍ਰੇਣੀਆਂ ਤੋਂ ਬਾਅਦ ਅਸੀਂ ਇਹ ਸਾਰੀਆਂ ਚੀਜ਼ਾਂ ਪੜ੍ਹਨੀਆਂ ਨੇ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਧੁਨੀ ਪੁੱਤ। ਭਾਸ਼ਾ ਦੀ ਛੋਟੀ ਇਕਾਈ ਜਿਹੜਾ ਕੋਈ ਮੀਨਿੰਗ ਦੇਵੇ, ਉਹ ਹੈਗਾ ਸ਼ਬਦ। ਆਧੁਨਿਕ ਵਿਗਿਆਨੀ, ਅੱਜ ਦੇ ਟਾਈਮ ਦੇ ਵਿੱਚ ਵਿਗਿਆਨੀ ਭਾਸ਼ਾ ਦੀ ਛੋਟੀ ਇਕਾਈ ਕਿਹਨੂੰ ਮੰਨਦੇ ਨੇ? ਉਹ ਮੰਨਦੇ ਨੇ ਭਾਵੰਸ਼। ਜਿਵੇਂ ਹੁਣ ਇਹ ਹੈਗਾ ਦੌੜਦਾ ਹੈ, ਦੌੜਦਾ। ਜਿਵੇਂ ਇੱਕ ਮੈਂ ਤੁਹਾਨੂੰ ਸ਼ਬਦ ਦਿੱਤਾ ਕਿ ਦੌੜਦਾ, ਇੱਥੇ ਦੇਖੋ ਇੱਕ ਸ਼ਬਦ ਆ ਦੌੜਦਾ। ਜਦੋਂ ਇਹਨੂੰ ਤੋੜਦੇ ਆ ਨਾ ਪੁੱਤ ਅੱਗੇ, ਇਹ ਇਸ ਤਰੀਕੇ ਨਾਲ ਟੁੱਟੂਗਾ। ਇਹ ਜਿਹੜੇ ਵਿੱਚੋਂ ਨਿਕਲਦੇ ਨੇ, ਜਿਹੜੇ ਇਹ ਮੂਲ ਸ਼ਬਦ ਦੇ ਨਾਲ ਆ ਕੇ ਇਹਨੂੰ ਇੱਕ ਨਵਾਂ ਹੋਰ ਰੂਪ ਦੇ ਦਿੰਦੇ ਨੇ, ਉਹਨਾਂ ਨੂੰ ਅਸੀਂ ਕਹਿੰਦੇ ਆ ਭਾਵੰਸ਼। ਉਹਨਾਂ ਨੂੰ ਅਸੀਂ ਭਾਵੰਸ਼ ਕਹਿੰਦੇ ਆ। ਆਪਾਂ ਕਹਤਾ ਦੌੜਦੀ, ਆਪਾਂ ਜਦੋਂ ਇਹਨੂੰ ਚੇਂਜ ਕਰਨਾ ਦੌੜਦੀ, ਤਾਂ ਇਹ ਕਿਹੜੇ ਤਰੀਕੇ ਨਾਲ ਆਊਗਾ? ਇਸ ਤਰੀਕੇ ਨਾਲ ਅੱਗੇ ਜਾ ਕੇ ਇਹ ਟੁੱਟ ਜਾਂਦਾ ਈ, ਦੌੜਦੀ। ਤੇ ਇੱਥੇ ਪਤਾ ਲੱਗ ਰਿਹਾ ਇਸਤਰੀ ਲਿੰਗ ਆ, ਇਸਤਰੀ ਲਿੰਗ ਲਈ ਵਰਤਿਆ ਜਾਊਗਾ। ਤੇ ਇਹ ਆਪਣੇ ਬਾਅਦ ਦੇ ਵਿੱਚ ਟੌਪਿਕ ਆ, ਬਟ ਜੇ ਪੇਪਰ ਦੇ ਵਿੱਚ ਸਿੱਧਾ ਪੁੱਛ ਲਿਆ ਕਿ ਮਤਲਬ ਭਾਸ਼ਾ ਵਿਗਿਆਨੀ ਜਾਂ ਆਧੁਨਿਕ ਵਿਗਿਆਨੀ ਕਿਹਨੂੰ ਮੰਨਦੇ ਨੇ, ਤਾਂ ਉਹ ਸ਼ਬਦ ਨੂੰ ਨਹੀਂ ਮੰਨਦੇ, ਉਹ ਮੰਨਦੇ ਨੇ ਭਾਵੰਸ਼ ਨੂੰ ਮੰਨਦੇ ਨੇ। ਤੇ ਸ਼ਬਦਾਂ ਦੇ ਸਮੂਹ, ਸ਼ਬਦਾਂ ਦੇ ਸਮੂਹ ਤੋਂ ਜਾ ਕੇ ਸਾਡੇ ਕੋਲੇ ਕੀ ਬਣਦੀ ਆ? ਕਿਰਿਆ। ਤੇ ਉਹਨੂੰ ਅਸੀਂ ਕਵਾਂਗੇ ਕਿਰਿਆ ਵਾਕੰਸ਼ ਕਵਾਂਗੇ। ਤੇ ਸਾਡੇ ਕੋਲ ਜਿਹੜੇ ਇਹ ਕਿਰਿਆ ਦੇ ਵਿੱਚ, ਵਾਕ ਦੇ ਵਿੱਚ ਜਿਹੜੇ ਮਿਲਦੇ, ਇੱਕ ਮਿਲਦਾ ਸਾਨੂੰ ਨਾਮ ਵਾਕੰਸ਼, ਇੱਕ ਮਿਲਦਾ ਸਾਨੂੰ ਕਿਰਿਆ ਵਾਕੰਸ਼। ਤਾਂ ਇਹਦੇ ਵਿੱਚ ਕੀ ਹੁੰਦਾ ਪੁੱਤ? ਸ਼ਬਦਾਂ ਦਾ ਸਮੂਹ ਹੁੰਦਾ, ਸ਼ਬਦਾਂ ਦਾ ਸਮੂਹ ਆ ਜਾਂਦਾ ਇਹਦੇ ਵਿੱਚ। ਜਿਵੇਂ ਰਮਨ ਸੁਰੀਲਾ ਗਾਉਂਦੀ ਹੈ, ਗਾਉਂਦੀ ਹੈ, ਤਾਂ ਇਹ ਕੀ ਹੈ ਸਾਰੀ? ਇਹ ਸਾਰੀ ਹੈਗੀ ਕਿਰਿਆ। ਤਾਂ ਕਿਰਿਆ ਸੁਰੀਲਾ, ਤਾਂ ਉਹ ਸੁਰੀਲਾ ਗਾਉਂਦੀ ਹੈ। ਓਕੇ, ਤਾਂ ਹੁਣ ਆਪਣੇ ਟੌਪਿਕ ਤੇ ਆਓ। ਕਿਰਿਆ ਵਿਸ਼ੇਸ਼ਣ ਕਿੰਨੇ ਤਰੀਕੇ ਦਾ? ਅੱਠ। ਕਿਹੜੀਆਂ ਅੱਠ? ਇਹ ਰਹੀਆਂ ਤੁਹਾਡੀਆਂ ਅੱਠ। ਕਿਰਿਆ ਵਿਸ਼ੇਸ਼ਣ ਦੀਆਂ ਅੱਠ ਕਿਸਮਾਂ ਹੁੰਦੀਆਂ ਹਨ। ਕਾਲਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਕਿਸ ਸਮੇਂ ਹੋ ਰਹੀ ਆ? ਕਿਰਿਆ ਸਵੇਰ ਦੇ ਸਮੇਂ ਹੋ ਰਹੀ ਆ ਜਾਂ ਸ਼ਾਮ ਦੇ ਸਮੇਂ ਹੋ ਰਹੀ ਆ, ਦੁਪਹਿਰ ਦੇ ਸਮੇਂ ਹੋ ਰਹੀ ਆ, ਤਾਂ ਕਿਰਿਆ ਹੋਣ ਦਾ ਜਿੱਥੋਂ ਸਾਨੂੰ ਸਮਾਂ ਪਤਾ ਲੱਗੇ। ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਕਿੱਥੇ ਹੋ ਰਹੀ ਆ? ਅੰਦਰ ਹੋ ਰਹੀ ਆ, ਸਕੂਲ ਦੇ ਵਿੱਚ ਹੋ ਰਹੀ ਆ, ਛੱਤ ਦੇ ਉੱਪਰ ਹੋ ਰਹੀ ਆ ਜਾਂ ਬਾਹਰ ਹੋ ਰਹੀ ਆ, ਜਿਹੜੇ ਸ਼ਬਦਾਂ ਤੋਂ ਸਾਨੂੰ ਕਿਰਿਆ ਦੇ ਹੋਣ ਦਾ ਸਥਾਨ ਪਤਾ ਲੱਗੇ। ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਕਿੱਦਾਂ ਹੋ ਰਹੀ ਆ? ਤੇਜ਼ ਹੋ ਰਹੀ ਆ ਜਾਂ ਕਿਰਿਆ ਹੌਲੀ ਹੋ ਰਹੀ ਆ। ਓਕੇ। ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਦੀ ਮਿਣਤੀ, ਜਿਵੇਂ ਥੋੜਾ ਬਹੁਤਾ, ਉਹ ਥੋੜਾ ਬੋਲਦੀ ਆ, ਉਹ ਬਹੁਤਾ ਬੋਲਦੀ ਆ, ਉਹ ਥੋੜਾ ਕੰਮ ਕਰਦੀ ਆ, ਤਾਂ ਇਹਦੇ ਵਿੱਚ ਆ ਗਿਆ ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਦੋ ਵਾਰ ਹੋਈ ਜਾਂ ਕਿਰਿਆ ਤਿੰਨ ਵਾਰ ਹੋਈ ਜਾਂ ਕਿਰਿਆ ਵਾਰੀ-ਵਾਰੀ ਹੋਈ।
ਓਕੇ, ਤਾਂ ਇਹ ਹੋ ਗਈ ਸਾਡੀ ਇੱਥੇ ਸੰਖਿਆ ਆ ਜਾਂਦੀ ਆ, ਇੱਥੇ ਕਿਸੇ ਚੀਜ਼ ਦਾ ਮਾਪ ਆ ਜਾਂਦਾ। ਨਿਰਣੇਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਓਕੇ, ਅੱਗੇ ਆਪਾਂ ਇਹਨਾਂ ਨੂੰ ਦੇਖਦੇ ਹਾਂ। ਸਕਰੀਨਸ਼ਾਟ ਲੈ ਲਿਓ ਤੁਸੀਂ। ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਾਲਵਾਚਕ ਕਿਰਿਆ ਦੇ ਹੋਣ ਦਾ ਸਮਾਂ ਪਤਾ ਲੱਗ ਰਿਹਾ ਸਾਨੂੰ। ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਹੋਣ ਦਾ ਸਮਾਂ ਦੱਸਦੇ ਨੇ, ਸਮਾਂ ਦੱਸਦੇ ਨੇ ਕਿਰਿਆ ਦੇ ਹੋਣ ਦਾ, ਉਹਨਾਂ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿਰਿਆ ਹੁਣੀ ਹੋਈ, ਉਹ ਹੁਣੀ ਆਇਆ ਹੈ, ਆਇਆ ਹੈ ਇੱਕ ਕਿਰਿਆ ਦਾ, ਬਟ ਨਾਲ ਸਮਾਂ ਆ ਗਿਆ ਕਿ ਹੁਣੀ ਆਇਆ ਹੈ। ਰਾਮ ਅੱਜ ਆਇਆ ਹੈ। ਉਹ ਸਵੇਰ ਖੇਡਦਾ ਹੈ, ਉਹ ਸਵੇਰ ਸਮੇਂ ਖੇਡਦਾ ਹੈ। ਉਹ ਸਵੇਰ ਸਮੇਂ ਗੀਤ ਗਾਉਂਦੀ ਹੈ, ਗੀਤ ਗਾਉਂਦੀ ਹੈ ਕਿਰਿਆ ਕਿਹੜਾ ਇੱਥੇ ਸਮਾਂ ਆ ਗਿਆ ਸਵੇਰ ਦੇ ਸਮੇਂ। ਉਹ ਪਰਸੋਂ ਚੰਡੀਗੜ੍ਹ ਜਾਵੇਗਾ, ਜਾਵੇਗਾ, ਤਾਂ ਇਹ ਹੋ ਗਈ ਕਿਰਿਆ, ਬਟ ਇਹਦੇ ਵਿੱਚ ਇੱਕ ਦੱਸਤਾ ਕਿ ਕਦੋਂ, ਪਰਸੋਂ ਜਾਵੇਗਾ। ਕਿਰਿਆ ਕਦੋਂ ਵਾਪਰੂਗੀ? ਪਰਸੋਂ ਵਾਪਰੂਗੀ। ਓਕੇ, ਉਹ ਦੁਪਹਿਰ ਸਮੇਂ ਖੇਡਦੀ ਹੈ, ਉਹ ਖੇਡਦੀ ਆ ਦੁਪਹਿਰ ਸਮੇਂ। ਇਹ ਸਾਰੇ। ਸੀਤਾ ਸਵੇਰ ਸਕੂਲ ਜਾਵੇਗੀ, ਜਾਵੇਗੀ ਇਹ ਕੀ ਹੈ ਪੁੱਤ? ਇਹ ਹੈਗੀ ਹੈ ਕਿਰਿਆ, ਤਾਂ ਕਿਹੜੇ ਟਾਈਮ? ਸਵੇਰ ਸਮੇਂ, ਤਾਂ ਇਹਨੂੰ ਕਵਾਂਗੇ ਕਾਲਵਾਚਕ ਕਿਰਿਆ ਵਿਸ਼ੇਸ਼ਣ। ਸਤੀਸ਼ ਹੁਣ ਆਇਆ ਹੈ, ਆਇਆ ਹੈ ਇਹ ਸਾਰਾ ਕੀ ਹੈ ਸਾਡਾ ਕਿਰਿਆ ਵਾਕੰਸ਼ ਕਹਿ ਸਕਦੇ ਹਾਂ। ਸ਼ਬਦ ਦੋ ਜਾਂ ਦੋ ਤੋਂ ਵੱਧ ਜਦੋਂ ਸ਼ਬਦ ਆ ਜਾਂਦੇ ਨੇ, ਉਹਨੂੰ ਆਪਾਂ ਕਵਾਂਗੇ ਕਿਰਿਆ ਵਾਕੰਸ਼ ਕਵਾਂਗੇ। ਤਾਂ ਇੱਥੇ ਸਾਨੂੰ ਕੀ ਪਤਾ ਲੱਗ ਗਿਆ? ਹੁਣ ਜਿਹੜੀ ਕਿਰਿਆ ਉਹ ਕਦੋਂ ਹੋਈ ਆ? ਹੁਣ। ਤੇ ਹੁਣ ਇੱਕ ਕਾਲ, ਕਾਲ ਦਾ ਦੱਸ ਰਿਹਾ ਦਾ, ਤਾਂ ਇਹ ਕੀ ਹੋ ਗਿਆ? ਕਾਲਵਾਚਕ ਕਿਰਿਆ ਵਿਸ਼ੇਸ਼ਣ ਹੋ ਗਿਆ। ਉਹ ਤੋਂ ਅੱਗੇ ਸਾਡਾ ਹੈਗਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਸਥਾਨਵਾਚਕ ਨਾਮ ਤੋਂ ਹੀ ਪਤਾ ਲੱਗਦਾ ਕਿ ਕਿਰਿਆ ਦੀ ਵਿਸ਼ੇਸ਼ਤਾ ਕਿੱਥੇ ਹੋ ਰਹੀ ਆ, ਕਿਹੜੀ ਜਗ੍ਹਾ ਤੇ ਹੋ ਰਹੀ ਆ। ਜਦੋਂ ਕੋਈ ਕਿਰਿਆ ਦੇ ਵਾਪਰਨ ਦਾ ਸਾਨੂੰ ਸਮਾਂ ਨਾ ਦੱਸ ਕੇ ਕੋਈ ਥਾਂ ਦੱਸਿਆ ਜਾਵੇ, ਕਿਰਿਆ ਸਕੂਲ 'ਚ ਹੋਈ, ਕਿਰਿਆ ਛੱਤ ਤੇ ਹੋਈ ਤੇ ਜਾਂ ਕਿਸੇ ਸ਼ਹਿਰ 'ਚ ਹੋਈ। ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਹੋਣ ਦਾ ਥਾਂ ਬਾਰੇ ਦੱਸਣ, ਕਿਰਿਆ ਕਿਹੜੇ ਥਾਂ ਤੇ ਹੋ ਰਹੀ ਆ। ਜਦੋਂ ਤੁਸੀਂ ਨੋਟਸ ਬਣਾਓਗੇ ਨਾ, ਉਹਦੇ ਵਿੱਚ ਆਪਦੀ ਸੌਖੀ ਲੈਂਗੁਏਜ ਦੇ ਵਿੱਚ ਲਿਖਣਾ ਕਿਰਿਆ ਕਿਹੜੇ ਥਾਂ ਤੇ ਹੋ ਰਹੀ ਹੈ। ਜਦੋਂ ਇਸ ਚੀਜ਼ ਦਾ ਪਤਾ ਲੱਗਦਾ ਤਾਂ ਅਸੀਂ ਉਹਨੂੰ ਕਵਾਂਗੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਓਕੇ, ਜਿਵੇਂ ਬੱਚੇ ਬਾਹਰ ਖੇਡ ਰਹੇ ਹਨ, ਖੇਡ ਰਹੇ ਹਨ ਕਿਰਿਆ, ਬਟ ਕਿਰਿਆ ਕਿੱਥੇ ਹੋ ਰਹੀ ਹੈ? ਬਾਹਰ। ਓਕੇ, ਬੱਚੇ ਛੱਤ ਉੱਪਰ ਖੇਡ ਰਹੇ ਹਨ, ਉੱਪਰ ਖੇਡਣ ਦੀ ਕਿਰਿਆ ਕਿੱਥੇ ਹੋ ਰਹੀ ਹੈ? ਉੱਪਰ ਹੋ ਰਹੀ ਆ। ਰਾਮ ਦੂਰ ਖੇਡ ਰਿਹਾ ਹੈ, ਦੂਰ ਖੇਡ ਰਿਹਾ ਹੈ, ਤਾਂ ਇਹ ਇੱਕ ਜਗ੍ਹਾ ਦਾ ਪ੍ਰਤੀਕ ਆ ਪੁੱਤ, ਦੂਰ। ਮੈਂ ਕਾਲਜੋਂ ਆਇਆ ਹਾਂ, ਤਾਂ ਇਹ ਸਾਰੀ ਹੋ ਗਈ ਸਾਡੀ ਕਿਰਿਆ, ਇਹ ਸਾਡਾ ਹੋ ਗਿਆ ਕਰਤਾ।
ਕਾਲਜੋਂ ਆਇਆ ਹਾਂ, ਤਾਂ ਇਹ ਕਿਰਿਆ ਕਿੱਥੋਂ ਆ ਹੋਈ? ਕਾਲਜ ਤੋਂ ਹੋਈ। ਉਹ ਅੰਮ੍ਰਿਤਸਰ ਰਹਿੰਦਾ ਹੈ, ਰਹਿੰਦਾ ਹੈ, ਇਹ ਸਾਰੀ ਕੀ ਹੈ ਸਾਡੀ ਕਿਰਿਆ, ਤੇ ਕਿਰਿਆ ਕਿੱਥੇ ਹੋਈ? ਅੰਮ੍ਰਿਤਸਰ, ਅੰਮ੍ਰਿਤਸਰ ਰਹਿੰਦਾ ਹੈ। ਓਕੇ, ਜਿਹੜੇ ਵੀ ਵਾਕ ਦੇ ਵਿੱਚ ਲਾਸਟ ਦੇ ਵਿੱਚ ਐਮਸੀਕਿਊ ਨੇ ਤੁਹਾਡੇ, ਉਹਦੇ ਵਿੱਚ ਇਹ ਕਹਿ ਦੇਣਗੇ ਆ ਨੀਚੇ ਵਾਲੇ ਵਾਕ ਕਿਸ ਤਰੀਕੇ ਦਾ ਕਿਰਿਆ ਵਿਸ਼ੇਸ਼ਣ ਆ। ਜਿਵੇਂ ਉਹਨਾਂ ਨੇ ਕੋਈ ਵੀ ਸਵਾਲ ਪਾਤਾ, ਗੀਤਾ ਸ਼ਾਮ ਨੂੰ ਗਾਉਂਦੀ ਹੈ, ਗਾਉਂਦੀ ਹੈ ਕਿਰਿਆ, ਬਟ ਕਿਹੜੇ ਟਾਈਮ? ਸ਼ਾਮ ਨੂੰ। ਉਹ ਕਹਿਣਗੇ ਇਹ ਕਿਹੜੇ ਕਿਸਮ ਦੀ ਕਿਰਿਆ ਵਿਸ਼ੇਸ਼ਣ ਆ, ਤੇ ਅਸੀਂ ਕਹਾਂਗੇ ਇਹ ਕੀ ਆ? ਕਾਲਵਾਚਕ ਕਿਰਿਆ ਵਿਸ਼ੇਸ਼ਣ ਆ, ਕਿਉਂਕਿ ਕਿਰਿਆ ਕਦੋਂ ਹੋ ਰਹੀ ਹੈ? ਸ਼ਾਮ ਨੂੰ ਹੋ ਰਹੀ ਆ। ਗੀਤਾ ਛੱਤ ਉੱਪਰ ਗਾਉਂਦੀ ਹੈ, ਛੱਤ ਦੇ ਉੱਪਰ ਇੱਕ ਜਗ੍ਹਾ ਦੱਸਦਾ ਪੁੱਤ, ਉਹ ਕੀ ਹੋ ਗਈ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਉਹਨਾਂ ਨੇ ਕਹਿਤਾ ਗੀਤਾ ਸੁਰੀਲਾ ਗਾਉਂਦੀ ਹੈ, ਕਿੱਦਾਂ ਦਾ ਗਾਉਂਦੀ ਆ, ਇੱਕ ਉਹਦੀ ਕਿਸਮ ਦੱਸਦੀ। ਓਕੇ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਦੀ ਕਿਸਮ ਕਿੱਦਾਂ ਦੀ ਆ, ਕਿਰਿਆ ਕਿਸ ਤਰੀਕੇ ਨਾਲ ਹੋ ਰਹੀ ਆ। ਜਿਹੜੇ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਕਰਨ ਦੇ ਢੰਗ ਤਰੀਕੇ ਸੰਬੰਧੀ ਜਾਣਕਾਰੀ ਮਿਲੇ ਸਾਨੂੰ, ਉਹ ਜਿਹੜੀ ਕਿਰਿਆ ਦੇ ਹੋਣ ਸੰਬੰਧੀ ਜਾਣਕਾਰੀ ਮਿਲੇ, ਕਿਹੜਾ ਢੰਗ ਨਾਲ ਹੋ ਰਹੀ ਆ, ਹੌਲੀ ਹੋ ਰਹੀ ਆ, ਤੇਜ਼ ਹੋ ਰਹੀ ਆ, ਉਸ ਨੂੰ ਅਸੀਂ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਛੇਤੀ, ਉਹ ਛੇਤੀ ਬੋਲਦੀ ਹੈ, ਬੋਲਣਾ ਕੀ ਹੈ? ਕਿਰਿਆ, ਬਟ ਛੇਤੀ। ਉਹ ਹੌਲੀ ਤੁਰਦੀ ਹੈ, ਤੁਰਨਾ ਇੱਕ ਕਿਰਿਆ ਬਟ ਹੌਲੀ। ਓਕੇ, ਉਹ ਤੇਜ਼ ਬੋਲਦੀ ਹੈ, ਜਿਵੇਂ ਮੀਂਹ ਤੇਜ਼ ਤੇਜ਼ ਪੈ ਰਿਹਾ ਹੈ। ਇਹ ਸਾਰਾ ਕੀ ਹੈ? ਇਹ ਸਾਡੀ ਸਾਰੀ ਕਿਰਿਆ, ਕਿਰਿਆ ਦੇ ਵਿੱਚ ਵੀ ਕਿਰਿਆ ਵਾਕੰਸ਼, ਤਾਂ ਇਹ ਤੇਜ਼ ਤੇਜ਼ ਜਿਹੜੇ ਇਹ ਕਿਰਿਆ ਹੋ ਰਹੀ ਆ, ਉਹ ਕੀ ਹੋ ਰਹੀ ਹੈ? ਤੇਜ਼ ਤੇਜ਼ ਹੋ ਰਹੀ ਆ, ਤਾਂ ਇਹ ਕੀ ਆ ਗਿਆ ਸਾਡਾ ਪ੍ਰਕਾਰ ਵਾਚਕ ਕਿਰਿਆ ਵਿਸ਼ੇਸ਼ਣ। ਸਿਮਰਨ ਹਰ ਕੰਮ ਹੌਲੀ ਹੌਲੀ ਕਰਦੀ ਹੈ, ਕੰਮ ਕਰਨ ਦੀ ਕਿਰਿਆ ਕਿੱਦਾਂ ਦੀ? ਹੌਲੀ ਹੌਲੀ। ਓਕੇ, ਸਿਮਰਨ ਖੇਤ ਵਿੱਚ ਕੰਮ ਕਰਦੀ ਆ, ਤਾਂ ਉਹ ਕੀ ਆ ਜਾਣਾ ਸੀ? ਇੱਕ ਸਥਾਨ। ਸਿਮਰਨ ਸ਼ਾਮ ਨੂੰ ਕੰਮ ਕਰਦੀ ਹੈ, ਸ਼ਾਮ ਦੇ ਸਮੇਂ ਕੰਮ ਕਰਦੀ ਆ, ਤਾਂ ਕਾਲਵਾਚਕ ਆ ਜਾਣਾ ਸੀਗਾ। ਤੇ ਇੱਕ ਉਹਦਾ ਤਰੀਕਾ ਦੱਸਤਾ, ਤਾਂ ਇਹ ਹੌਲੀ ਹੌਲੀ, ਤਾਂ ਇਹ ਆ ਜਾਣਾ ਸੀ ਪ੍ਰਕਾਰ ਵਾਚਕ ਕਿਰਿਆ ਵਿਸ਼ੇਸ਼ਣ। ਅਗਲਾ ਤੁਹਾਡਾ ਹੈਗਾ ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ। ਮਿਣਤੀ ਵਾਚਕ, ਗਿਣਤੀ ਨਹੀਂ, ਜਿਹਦੇ ਵਿੱਚ ਆਪਾਂ ਪਿੱਛੇ ਦੇਖਿਆ ਸੀ ਮਾਪ, ਕੁਛ ਮਿਣਤੀ ਦੱਸੀ ਹੋਵੇ। ਜਿਹੜੇ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਬਾਰੇ ਜਾਣਕਾਰੀ ਮਿਲੇ, ਉਸ ਨੂੰ ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਾਂ। ਇੱਥੇ ਥੋੜੀ ਜਿਹੀ ਮਿਸਟੇਕ ਆ, ਉਹਦਾ ਲਗਭਗ ਸਾਨੂੰ ਮਾਪ ਪਤਾ ਲੱਗੇ ਕਿ ਕਿਰਿਆ ਥੋੜੀ ਹੋ ਰਹੀ ਆ, ਕਿੰਨੀ ਹੋ ਰਹੀ ਆ, ਥੋੜਾ ਬੋਲਦੀ ਆ, ਬਹੁਤਾ ਬੋਲਦੀ ਆ, ਕਿਰਿਆ ਦੀ ਇੱਕ ਸਾਨੂੰ ਮਾਪ ਦੀ ਇਕਾਈ ਪਤਾ ਲੱਗ ਰਹੀ ਆ। ਠੀਕ ਆ, ਉਹ ਬਹੁਤਾ ਬੋਲਦੀ ਆ, ਉਹ ਬਹੁਤਾ ਕੰਮ ਕਰਦੀ ਆ, ਉਹ ਬਹੁਤਾ ਤੁਰਦੀ ਆ, ਉਹ ਥੋੜਾ ਬੋਲਦੀ ਆ, ਇਹ ਸਾਰੇ ਉਹ ਕਿੰਨਾ ਬੋਲਦੀ ਆ, ਇਹ ਸਾਰੇ ਸ਼ਬਦ ਜਦੋਂ ਆ ਜਾਂਦੇ ਨੇ, ਉਹਨਾਂ ਨੂੰ ਅਸੀਂ ਕਵਾਂਗੇ ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ। ਓਕੇ, ਜਿਵੇਂ ਜੀਤ ਥੋੜਾ ਤੁਰਦੀ ਹੈ, ਜੀਤ ਥੋੜਾ ਤੁਰਦੀ ਕੀ ਆ? ਤੁਰਦੀ ਹੈ, ਇਹ ਸਾਰੀ ਕਿਰਿਆ ਜੀਤ, ਬਟ ਕੀ ਥੋੜਾ ਤੁਰਦੀ ਹੈ। ਅਮਨ ਬਹੁਤ ਦੌੜਦੀ ਹੈ, ਦੌੜਦੀ ਹੈ ਸਾਰੀ ਹੈ ਕਿਰਿਆ, ਬਟ ਬਹੁਤ ਬਹੁਤ ਦੌੜਦੀ ਹੈ। ਤੇ ਇਹ ਕੀ ਹੋ ਗਈ? ਕਿਰਿਆ ਦੀ ਵਿਸ਼ੇਸ਼ਤਾ ਦੱਸਦੀ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਜਿਹੜੇ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੀ ਸੰਖਿਆ, ਵਾਰੀ ਜਾਂ ਗਿਣਤੀ ਸੰਬੰਧੀ ਜਾਣਕਾਰੀ ਮਿਲੇ, ਉਹਨਾਂ ਨੂੰ ਕਿਰਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਦੁਬਾਰੇ, ਜਿਵੇਂ ਆਪਾਂ ਕਹਿੰਦੇ ਇੱਕ ਵਾਰ ਦਾ ਹੋਇਆ, ਹੁਣ ਦੁਬਾਰੇ, ਘੜੀ ਮੁੜੀ, ਕਈ ਵਾਰ, ਕਈ ਵਾਰ, ਜਿਵੇਂ ਦੋ ਵਾਰ, ਤਿੰਨ ਵਾਰ, ਕਈ ਵਾਰ, ਮੁੜ ਮੁੜ ਕੇ, ਕਦੀ ਕਦਾਈ ਜਾਂ ਦੋ ਵਾਰ, ਤਿੰਨ ਵਾਰ, ਪੰਜ ਵਾਰ, ਜਿੱਥੇ ਸਾਨੂੰ ਕਿਸੇ ਵੀ ਕਿਰਿਆ ਦੇ ਹੋਣ ਦੀ ਸੰਖਿਆ ਪਤਾ ਲੱਗੇ। ਕਿਰਨ ਕਦੀ ਕਦਾਈ ਹੀ ਮਿਲਣ ਆਉਂਦੀ ਹੈ, ਤਾਂ ਕਿਰਨ ਕਦੀ ਕਦਾਈ ਕਦੀ ਕਦਾਈ ਹੀ ਮਿਲਣ ਆਉਂਦੀ ਹੈ। ਰਮਨ ਦੁਬਾਰੇ ਬਠਿੰਡੇ ਗਿਆ ਹੈ, ਰਮਨ ਦੁਬਾਰੇ ਕਿ ਮਤਲਬ ਦੂਜੇ ਵਾਰ ਦਾ। ਤਾਂ ਇੱਥੇ ਕੀ ਸਾਨੂੰ ਕਿਸੇ ਵੀ ਕਿਰਿਆ ਦੇ ਹੋਣ ਦੀ ਸੰਖਿਆ ਪਤਾ ਲੱਗਦੀ ਹੈ। ਉਸ ਨੇ ਤਿੰਨ ਵਾਰ ਕਿਤਾਬ ਪੜ੍ਹੀ। ਪੜ੍ਹਨਾ ਕੀ ਆ? ਇੱਕ ਕਿਰਿਆ, ਬਟ ਉਹਦੀ ਕੀ ਆ ਗਈ? ਇੱਕ ਸੰਖਿਆ ਕਿ ਦੋ ਵਾਰ ਪੜ੍ਹੀ, ਤਿੰਨ ਵਾਰ ਪੜ੍ਹੀ ਜਾਂ ਦੁਬਾਰੇ ਪੜ੍ਹੀ। ਓਕੇ, ਇੱਥੋਂ ਤੱਕ ਸੀ ਸਾਡਾ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਨਿਰਣੇਵਾਚਕ ਕਿਰਿਆ ਵਿਸ਼ੇਸ਼ਣ। ਨਿਰਣੇਵਾਚਕ ਕਿਰਿਆ ਵਿਸ਼ੇਸ਼ਣ, ਜਿਸ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ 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 ਹੋਣ ਜਾਂ ਨਾ ਹੋਣ ਸੰਬੰਧੀ, ਕੰਮ ਕੀਤੇ ਜਾਂ ਨਾ ਕੀਤੇ ਜਾਣ ਸੰਬੰਧੀ ਨਿਰਣੇ ਦੇ ਰੂਪ ਵਿੱਚ ਕੋਈ ਜਾਣਕਾਰੀ ਮਿਲੇ, ਉਸ ਉਹਨਾਂ ਨੂੰ ਨਿਰਣੇਵਾਚਕ ਕਿਰਿਆ ਵਿਸ਼ੇਸ਼ਣ। ਮਤਲਬ ਮੰਨ ਲਓ ਡਿਸੀਜਨ ਕਿ ਕਿਸੇ ਨੇ ਕੰਮ ਕਰਨਾ ਜਾਂ ਨਹੀਂ ਕਰਨਾ, ਜਦੋਂ ਸਾਨੂੰ ਇਹਦੇ ਸੰਬੰਧੀ ਜਾਣਕਾਰੀ ਮਿਲਦੀ ਆ ਕਿ ਕਿਰਿਆ ਹੋਣੀ ਵੀ ਆ ਜਾਂ ਨਹੀਂ ਹੋਣੀ, ਉਹਦੇ ਬਾਰੇ ਜਦੋਂ ਸਾਨੂੰ ਜਾਣਕਾਰੀ ਮਿਲਦੀ ਆ, ਉਹਨੂੰ ਆਪਾਂ ਕਹਿੰਦੇ ਆ ਨਿਰਣੇਵਾਚਕ ਕਿਰਿਆ ਵਿਸ਼ੇਸ਼ਣ। ਜੀ ਹਾਂ, ਮੈਂ ਇਹ ਕੰਮ ਜ਼ਰੂਰ ਕਰਾਂਗਾ। ਨਹੀਂ, ਮੈਂ ਇਹ ਕੰਮ ਨਹੀਂ ਕਰਾਂਗਾ। ਤਾਂ ਇੱਕ ਨਿਰਣੇ ਲੈ ਲਿਆ, ਤਾਂ ਇੱਕ ਡਿਸੀਜਨ ਲੈ ਲਿਆ। ਨਾ ਜੀ, ਮੈਂ ਨਹੀਂ ਜਾਵਾਂਗਾ, ਕਦੇ ਨਹੀਂ ਕਰਾਂਗਾ, ਇਸ ਤਰੀਕੇ ਨਾਲ। ਹਾਂਜੀ, ਮੈਂ ਜ਼ਰੂਰ ਆਵਾਂਗਾ। ਤਾਂ ਮੈਂ ਜ਼ਰੂਰ ਆਵਾਂਗਾ, ਜ਼ਰੂਰ ਆਵਾਂਗਾ ਇੱਕ ਹੈਗਾ ਕਿਰਿਆ ਵਾਕੰਸ਼, ਕਿਰਿਆ ਪੂਰੀ, ਤਾਂ ਉਹਦਾ ਇੱਕ ਡਿਸੀਜਨ ਲੈ ਲਿਆ, ਹਾਂਜੀ ਮੈਂ ਜ਼ਰੂਰ ਆਵਾਂਗਾ, ਨਹੀਂ ਜੀ ਇਹ ਗੱਲ ਬਿਲਕੁਲ ਨਹੀਂ, ਤਾਂ ਇੱਕ ਡਿਸੀਜਨ ਨਹੀਂ, ਤਾਂ ਨਿਰਣੇਵਾਚਕ ਕਿਰਿਆ ਵਿਸ਼ੇਸ਼ਣ।
ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਿਸੇ ਵੀ ਕਿਰਿਆ ਦੇ ਹੋਣ ਜਾਂ ਨਾ ਹੋਣ ਦਾ ਜਦੋਂ ਸਾਨੂੰ ਕੋਈ ਕਾਰਨ ਪਤਾ ਲੱਗਦਾ। ਕਾਰਨ ਇਹ ਆਪਾਂ ਇਹ ਤੋਂ ਹੀ ਪਤਾ ਲੱਗ ਗਿਆ ਨਾ, ਕਿਸੇ ਕਿਰਿਆ ਦੇ ਹੋਣ ਜਾਂ ਨਾ ਹੋਣ ਦਾ ਜਦੋਂ ਸਾਨੂੰ ਕੋਈ ਕਾਰਨ ਪਤਾ ਲੱਗਦਾ। ਰਾਮ ਪਾਸ ਹੋ ਗਿਆ ਕਿਉਂਕਿ ਉਸਨੇ ਮਿਹਨਤ ਕੀਤੀ ਸੀ। ਰਾਮ ਪਾਸ ਹੋ ਗਿਆ, ਇੱਕ ਕਿਰਿਆ ਹੋਈ, ਤਾਂ ਉਹਦਾ ਕਾਰਨ ਪਤਾ ਲੱਗਿਆ ਕਿਉਂਕਿ ਉਸਨੇ ਮਿਹਨਤ ਕੀਤੀ ਸੀ। ਜਿਹੜੇ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਹੋਣ, ਵਾਪਰਨ, ਕਾਰਨ ਸੰਬੰਧੀ ਜਾਣਕਾਰੀ ਮਿਲੇ, ਉਸ ਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਨ। ਜਿਵੇਂ ਕਿਉਂਕਿ ਉਹ ਅੱਜ ਸ਼ਹਿਰ ਨਹੀਂ ਗਿਆ ਕਿਉਂਕਿ ਉਹ ਬਿਮਾਰ ਸੀ। ਉਹ ਸ਼ਹਿਰ ਗਿਆ ਕਿਉਂਕਿ ਉਸ ਦਾ ਪੇਪਰ ਸੀ, ਜਾਂ ਇਸ ਕਰਕੇ ਉਹ ਸ਼ਹਿਰ ਗਿਆ, ਉਸ ਦਾ ਪੇਪਰ ਸੀ। ਇਹ ਸਾਰੇ ਇਸ ਲਈ, ਤਾਂ ਜੋ, ਸੋ, ਇਹ ਸਾਰੇ ਸ਼ਬਦ ਸਾਨੂੰ ਇੱਕ ਕਾਰਨ ਦੱਸਦੇ ਆ, ਕਿਸੇ ਕਿਰਿਆ ਦੇ ਹੋਣ ਦਾ ਕਾਰਨ ਦੱਸਦੇ ਨੇ ਇਹ ਸਾਰੇ। ਰਮਨ ਦਿੱਲੀ ਨਹੀਂ ਜਾ ਸਕਦਾ ਕਿਉਂਕਿ ਉਸ ਨੂੰ ਬੁਖਾਰ ਹੈ। ਕਿਰਿਆ ਨਾ ਹੋਣ ਦਾ ਇਹਦੇ ਵਿੱਚ ਇੱਕ ਕਾਰਨ ਆ ਗਿਆ। ਬਲਿੰਦਰ ਨੇ ਮਿਹਨਤ ਕੀਤੀ, ਇਸ ਲਈ ਪਾਸ ਹੋ ਗਿਆ। ਇਸ ਲਈ ਪਾਸ ਹੋ ਗਿਆ। ਉੱਥੇ ਨਾ ਕੀ ਹੁੰਦਾ ਪੁੱਤ, ਇਹਨਾਂ ਨੂੰ ਤਾਂ ਅੰਡਰਲਾਈਨ ਕਰਕੇ ਦਿੰਦੇ ਹੁੰਦੇ ਨੇ। ਜਿਵੇਂ ਆਹ ਵਾਲੇ ਸ਼ਬਦ ਪੁੱਛਣੇ ਆ ਤਾਂ ਇਹਨਾਂ ਨੂੰ ਅੰਡਰਲਾਈਨ ਕੀਤਾ ਹੋਊਗਾ ਤੇ ਉੱਪਰ ਲਿਖਿਆ ਹੋਊਗਾ ਇਹਨਾਂ ਵਿੱਚੋਂ ਕਿਹੜੇ ਕਿਸਮ ਦੀ ਕਿਰਿਆ ਵਿਸ਼ੇਸ਼ਣ ਆ, ਕਿਸ ਕਿਸਮ ਦਾ ਕਿਰਿਆ ਵਿਸ਼ੇਸ਼ਣ ਆ, ਤਾਂ ਉਸ ਤਰੀਕੇ ਨਾਲ ਤੁਸੀਂ ਦੱਸਣਾ ਹੁੰਦਾ। ਇੱਥੇ ਕੋਈ ਜਗ੍ਹਾ ਤਾਂ ਆਈ ਨਹੀਂ ਕਿ ਉੱਪਰ ਹੋਈ ਆ, ਸੁਬਾਹ ਹੋਈ ਆ, ਸ਼ਾਮ ਨੂੰ ਹੋਈ ਆ, ਥੋੜੀ ਹੋਈ ਆ, ਦੂਜੀ ਵਾਰ ਹੋਈ ਆ, ਉਹ ਚੀਜ਼ਾਂ ਤਾਂ ਨਹੀਂ ਆਈਆਂ। ਇੱਥੇ ਆਇਆ ਕਿਉਂਕਿ, ਫਿਰ ਤੁਹਾਡੇ ਆਜੂ ਦਿਮਾਗ ਦੇ ਵਿੱਚ ਕਿ ਇੱਥੇ ਇੱਕ ਕਾਰਨ ਦੱਸਿਆ ਕਿਰਿਆ ਦੇ ਹੋਣ ਦਾ। ਇਸ ਹੈਗੀ ਸਾਡੀ ਲਾਸਟ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਜਿਹਦੇ ਵਿੱਚ ਸਾਨੂੰ ਪੱਕਾ ਹੀ ਪਤਾ ਲੱਗ ਜਾਂਦਾ। ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਜਿਸ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਦੇ ਨਿਸ਼ਚਿਤ ਤੌਰ ਉੱਪਰ ਵਾਪਰਨ ਬਾਰੇ ਸਾਨੂੰ ਪਤਾ ਲੱਗਦਾ, ਹੋਣ ਬਾਰੇ ਸਾਨੂੰ ਜਾਣਕਾਰੀ ਮਿਲਦੀ ਆ ਕਿ ਇਹ ਕਿਰਿਆ ਹੋ ਚੁੱਕੀ ਆ, ਇਹ ਕਿਰਿਆ ਜ਼ਰੂਰ ਹੀ ਹੋਵੇਗੀ। ਜ਼ਰੂਰ, ਬਿਲਕੁਲ ਨਹੀਂ, ਬੇਸ਼ੱਕ, ਇਹ ਸਾਰੇ ਸ਼ਬਦ ਜਿੱਥੇ ਆਉਂਦੇ ਆ ਉੱਥੇ ਸਾਨੂੰ ਕਨਫਰਮ ਹੋ ਜਾਂਦਾ ਕਿ ਇਹ ਚੀਜ਼ ਹੋ ਚੁੱਕੀ ਆ। ਤੁਸੀਂ ਬੇਸ਼ੱਕ ਚਲੇ ਜਾਓ, ਤਾਂ ਇੱਥੇ ਬੇਸ਼ੱਕ ਚਲੇ ਜਾਓ ਜ਼ੋਰ ਦਿੱਤਾ ਜਾਂਦਾ। ਅਸੀਂ ਜ਼ਰੂਰ ਜਾਵਾਂਗੇ, ਅਸੀਂ ਕਿਤੇ ਜਾਣਾ ਤਾਂ ਜ਼ਰੂਰ ਜਾਵਾਂਗੇ, ਤਾਂ ਉੱਥੇ ਸਾਨੂੰ ਇਹ ਸਾਰੇ ਸ਼ਬਦ ਵੇਖਣ ਨੂੰ ਮਿਲਣਗੇ। ਓਕੇ, ਇਹਦੇ ਵਿੱਚ ਅੱਗੇ ਸਾਡੀਆਂ ਤਿੰਨ ਟਾਈਪ ਹੋਰ ਆਉਂਦੀਆਂ, ਜਿਹੜੀਆਂ ਆਪਾਂ ਸ਼ਬਦ ਸ਼੍ਰੇਣੀਆਂ ਤੋਂ ਬਾਅਦ ਚ ਕਰਾਂਗੇ। ਇਹਦੇ ਹੁਣ ਆਪਾਂ ਦੇਖਾਂਗੇ ਐਮ ਸੀ ਕਿਊ, ਇਹਦੇ ਵਿੱਚੋਂ ਕਿੱਦਾਂ ਦੇ ਐਮ ਸੀ ਕਿਊ ਆਉਂਦੇ ਨੇ। ਜਿਵੇਂ ਪਹਿਲਾਂ ਆਪਾਂ ਐਮ ਸੀ ਕਿਊ ਦੇਖਦੇ ਹਾਂ, ਉਹ ਵਾਲੇ ਜਿਹੜੇ ਹੈ ਉਹ ਆਪਾਂ ਲਾਸਟ 'ਚ ਕਰਾਂਗੇ ਜਦੋਂ ਸਾਡੀ ਸ਼ਬਦ ਸ਼੍ਰੇਣੀਆਂ ਖਤਮ ਹੋ ਗਈਆਂ।
ਉਹ ਅੰਦਰ ਖੜੇ ਹਨ। ਤਾਂ ਇਹਨਾਂ ਚ ਕਹਿਣਗੇ ਇਹ ਕਿਸ ਕਿਸਮ ਦੀ ਕਿਰਿਆ ਵਿਸ਼ੇਸ਼ਣ ਆ? ਕਿਹੜੀ ਕਿਸਮ ਦੀ ਕਿਰਿਆ ਵਿਸ਼ੇਸ਼ਣ ਆ? ਤਾਂ ਕਿਰਿਆ ਖੜੇ ਹਨ, ਤਾਂ ਇਹ ਕੀ ਆਪਣੇ ਆਪ ਚ ਕਿਰਿਆ? ਤਾਂ ਕਿਰਿਆ ਕਿੱਥੇ ਹੋ ਰਹੀ ਹੈ? ਅੰਦਰ ਹੋ ਰਹੀ ਆ, ਅੰਦਰ ਹੋ ਰਹੀ ਆ। ਇਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਆ ਜਾਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਆ ਜਾਂ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ ਆ ਜਾਂ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਆ? ਤਾਂ ਕਿਰਿਆ ਅੰਦਰ ਇੱਕ ਜਗ੍ਹਾ ਦਾ ਪੁੱਤ, ਤਾਂ ਇਹ ਕੀ ਆ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਉਹ ਕਹਿਣਗੇ ਅਸੀਂ ਜ਼ਰੂਰ ਉਵੇਂ ਹੀ ਕਰਾਂਗੇ। ਓਕੇ, ਜਿਵੇਂ ਉਹ ਕਹਿਣਗੇ ਅਸੀਂ ਜ਼ਰੂਰ ਉਵੇਂ ਹੀ ਕਰਾਂਗੇ। ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਕਾਲਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਜਾਂ ਨਿਰਣੇਵਾਚਕ ਕਿਰਿਆ ਵਿਸ਼ੇਸ਼ਣ? ਦੱਸੋ ਕਿਹੜੀ ਕਿਸਮ ਦੀ ਕਿਰਿਆ ਵਿਸ਼ੇਸ਼ਣ ਆ? ਤਾਂ ਇਹ ਕੀ ਆ? ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਜੀ ਹਾਂ, ਮੈਂ ਖੇਡਾਂਗਾ। ਜੀ ਹਾਂ, ਇਹ ਚੀਜ਼ ਨੂੰ ਅੰਡਰਲਾਈਨ ਕਰਿਆ ਹੋਊਗਾ। ਇਹ ਦੱਸੋ ਕਿਹੜੀ ਕਿਸਮ ਦੀ ਕਿਰਿਆ ਵਿਸ਼ੇਸ਼ਣ ਆ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਮਿਣਤੀਵਾਚਕ ਕਿਰਿਆ ਵਿਸ਼ੇਸ਼ਣ ਜਾਂ ਕਾਲਵਾਚਕ ਕਿਰਿਆ ਵਿਸ਼ੇਸ਼ਣ? ਮੈਂ ਸਵੇਰ ਖੇਡਾਂਗਾ, ਮੈਂ ਥੋੜਾ ਜਿਹਾ ਖੇਡਾਂਗਾ, ਮੈਂ ਬਾਰ-ਬਾਰ ਖੇਡਾਂਗਾ। ਤਾਂ ਇਹਦਾ ਆਨਸਰ ਆਉਣਾ ਸੀਗਾ ਜੀ ਹਾਂ, ਮੈਂ ਖੇਡਾਂਗਾ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਉਹ ਥੋੜਾ ਬੋਲਦੀ ਹੈ, ਉਹ ਥੋੜਾ ਬੋਲਦੀ ਹੈ, ਤਾਂ ਕਿਸ ਕਿਸਮ ਦੀ ਕਿਰਿਆ ਵਿਸ਼ੇਸ਼ਣ ਹੈ? ਬੋਲਦੀ ਹੈ ਇੱਕ ਕਿਰਿਆ, ਤਾਂ ਇਹ ਕਿੱਦਾਂ ਦੀ? ਥੋੜਾ ਬੋਲਦੀ ਹੈ। ਕਾਲਵਾਚਕ ਨਹੀਂ, ਸਮੇਂ ਦੀ ਕੋਈ ਗੱਲ ਨਹੀਂ ਹੋਈ। ਸਥਾਨਵਾਚਕ, ਜਗ੍ਹਾ ਦੀ ਵੀ ਕੋਈ ਗੱਲ ਨਹੀਂ ਹੋਈ। ਨਿਰਣੇਵਾਚਕ ਜਾਂ ਮਿਣਤੀਵਾਚਕ? ਇਹ ਹੈ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ। ਪ੍ਰੀਤਮ ਹੁਣੇ ਦਿੱਲੀ ਜਾਵੇਗਾ। ਪ੍ਰੀਤਮ ਹੁਣੇ ਜਾਵੇਗਾ, ਤਾਂ ਕਹਿਣਗੇ ਅੰਡਰਲਾਈਨ ਕਰਿਆ ਹੋਇਆ ਜਿਹੜਾ ਸ਼ਬਦ ਆ ਕਿਸ ਕਿਸਮ ਦੀ ਕਿਰਿਆ ਵਿਸ਼ੇਸ਼ਣ ਆ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਕਾਲਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ ਜਾਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ? ਤਾਂ ਹੁਣੇ ਇੱਕ ਸਮੇਂ ਦਾ ਦੱਸ ਰਿਹਾ ਕਿਸੇ ਟਾਈਮ, ਤਾਂ ਇਹ ਹੋਣਾ ਸੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਤੁਸੀਂ ਗਲਤੀ ਕੀਤੀ, ਇਸ ਲਈ ਸਜ਼ਾ ਵੀ ਭੁਗਤੋਗੇ। ਇਸ ਲਈ ਸਜ਼ਾ ਵੀ ਭੁਗਤੋਗੇ। ਗਿਣਤੀਵਾਚਕ ਕਿਰਿਆ ਵਿਸ਼ੇਸ਼ਣ, ਮਿਣਤੀਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ ਜਾਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ? ਤਾਂ ਇਹਦਾ ਆਉਣਾ ਸੀਗਾ ਕੋਈ ਚੀਜ਼ ਦਾ ਕਾਰਨ ਪਤਾ ਲੱਗਿਆ ਸਾਨੂੰ ਇਸ ਲਈ, ਤਾਂ ਇਹ ਆਉਣਾ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਇਸ ਬਾਰੇ ਦੱਸਿਆ ਹੈ। ਕਈ ਵਾਰ ਗਿਣਤੀ ਆ ਗਈ ਇੱਕ ਤਰੀਕੇ ਦੀ ਪੁੱਤ। ਤਾਂ ਇਹ ਕਿੱਦਾਂ ਦੀ ਕਿਰਿਆ ਵਿਸ਼ੇਸ਼ਣ ਆ? ਗਿਣਤੀ ਵਾਚਕ ਕਿਰਿਆ ਵਿਸ਼ੇਸ਼ਣ। ਓਕੇ, ਤਾਂ ਅੱਜ ਵਾਲੀ ਕਲਾਸ ਇੱਥੋਂ ਤੱਕ। ਇਹ ਤੋਂ ਬਾਅਦ ਸਾਡੀ ਆਊਗੀ ਵਿਸ਼ੇਸ਼ਣ ਦੀ ਕਲਾਸ। ਜਿਹੜੇ ਸ਼ਬਦ ਨਾਮ ਜਾਂ ਪੜਨਾਮ, ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸਣ, ਨਾਮ ਜਾਂ ਪੜਨਾਮ ਦੇ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਦੱਸਣ, ਉਹਨਾਂ ਨੂੰ ਅਸੀਂ ਵਿਸ਼ੇਸ਼ਣ ਕਹਿੰਦੇ ਨੇ। ਵਿਸ਼ੇਸ਼ਣ ਸਾਡੇ ਹੈਗੇ ਨੇ ਪੰਜ ਪ੍ਰਕਾਰ ਦੇ। ਤਾਂ ਇਹ ਕਲਾਸ ਲਾਉਣ ਤੋਂ ਬਾਅਦ ਤੁਸੀਂ ਵਿਸ਼ੇਸ਼ਣ ਇੱਕ ਵਾਰੀ ਪੜ੍ਹ ਕੇ ਬਾਅਦ ਦੇ ਵਿੱਚ ਵਿਸ਼ੇਸ਼ਣ ਵਾਲੀ ਕਲਾਸ ਦੇਖਿਓ। ਇਹ ਤੋਂ ਪਹਿਲਾਂ ਹੁਣ ਸਾਡਾ ਨਾਮ ਹੋ ਗਿਆ, ਤਾਂ ਇਹਦੀ ਰਿਵੀਜ਼ਨ ਕਰਦੇ ਰਹਿਣਾ। ਪੜਨਾਮ ਹੋ ਗਿਆ ਛੇ ਪ੍ਰਕਾਰ ਦਾ, ਕਿਰਿਆ ਹੋ ਗਈ ਸਾਡੀ ਦੋ ਪ੍ਰਕਾਰ ਦੀ, ਤੇ ਅੱਜ ਸਾਡਾ ਹੋ ਗਿਆ ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦਾ। ਇਹ ਤੋਂ ਬਾਅਦ ਆਊ ਸਾਡਾ ਵਿਸ਼ੇਸ਼ਣ, ਜਿਹਦੀਆਂ ਕਿਸਮਾਂ ਅੱਗੇ ਨੇ ਪੰਜ। ਠੀਕ ਹੈ ਜੀ। ਇਹ ਤੋਂ ਬਾਅਦ ਅਸੀਂ ਪੰਜਾਬੀ ਗ੍ਰਾਮਰ ਹੀ ਸਟਾਰਟ ਕਰਾਂਗੇ ਪ੍ਰੋਪਰ, ਜਿਹਦੇ ਵਿੱਚ ਧੁਨੀ ਤੋਂ ਬਾਅਦ ਸ਼ਬਦ, ਸ਼ਬਦਾਂ ਤੋਂ ਬਾਅਦ ਸਾਡੇ ਉਪਵਾਕ ਆ ਗਏ, ਵਾਕ ਆ ਗਏ, ਭਾਵਾਂਸ਼, ਵਾਕਾਂਸ਼, ਜਿੰਨੀਆਂ ਵੀ ਵਿੱਚ ਸਾਡੇ ਅੱਜ ਹਾਈ ਲੈਵਲ ਦੇ ਪੇਪਰਾਂ ਦੇ ਵਿੱਚ ਅੱਜ ਕੱਲ੍ਹ ਸਵਾਲ ਪੁੱਛੇ ਜਾਂਦੇ ਨੇ। ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।